ਮੌਸਮ ਬਦਲਿਆ, ਉੱਥੇ ਹੀ ਤੇਜ਼ ਹਨੇਰੀ ਨੇ ਜਿੱਥੇ ਕਿਸਾਨਾਂ ਨੂੰ ਬਿਪਤਾ ਪਾਈ ਹੈ, ਉਸ ਦੇ ਨਾਲ ਨਾਲ ਆਮ ਲੋਕ ਵੀ ਇਸ ਹਨੇਰੀ ਅਤੇ ਮੀਂਹ ਦੇ ਕਾਰਨ ਖੱਜਲ ਖੁਆਰ ਹੋ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ, ਨੈਸ਼ਨਲ ਹਾਈਵੇ ਦੇ ਉੱਪਰ ਲੰਮਾ ਜਾਮ ਲੱਗਿਆ ਹੋਇਆ। ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਦੂਰ ਤੱਕ ਗੱਡੀਆਂ ਖੜੀਆਂ ਨੇ ਅਤੇ ਲੋਕ ਖੱਜਲ ਖੁਆਰ ਹੋ ਰਹੇ ਨੇ। ਦਰਅਸਲ ਬੀਤੀ ਰਾਤ ਆਈ ਹਨੇਰੀ ਦੇ ਕਾਰਨ ਇੱਕ ਸਾਈਨ ਬੋਰਡ ਨੈਸ਼ਨਲ ਹਾਈਵੇ ਦੇ ਉੱਪਰ ਡਿੱਗ ਗਿਆ, ਜਿਸ ਕਾਰਨ ਸੜਕ ਬਲੌਕ ਹੋ ਗਈ ਅਤੇ ਲੋਕਾਂ ਦਾ ਉੱਥੋਂ ਲੰਘਣਾ ਮੁਸ਼ਕਲ ਹੋ ਗਿਆ, ਜਿਸ ਕਾਰਨ ਲੰਮਾ ਜਿਹੜਾ ਜਾਮ ਲੱਗ ਗਿਆ ਤਾਂ ਤਕਰੀਬਨ ਕਈ ਘੰਟਿਆਂ ਤੱਕ ਲੋਕ ਇਸ ਸੜਕ ਦੇ ਉੱਪਰ ਫਸੇ ਰਹੇ। ਤੇ ਇਹ ਤਸਵੀਰਾਂ ਨੇ ਚੰਡੀਗੜ੍ਹ ਊਨਾ ਮੁੱਖ ਮਾਰਗ ਦੀਆਂ, ਜਿੱਥੇ ਸੈਂਕੜੇ ਗੱਡੀਆਂ ਅਤੇ ਹਜ਼ਾਰਾਂ ਲੋਕ ਕਈ ਘੰਟਿਆਂ ਤੱਕ ਇਸੇ ਤਰ੍ਹਾਂ ਲਾਈਨਾਂ ਦੇ ਵਿੱਚ ਖੜੇ ਰਹੇ। ਤਸਵੀਰਾਂ ਦੇਖ ਸਕਦੇ ਹੋ, ਕਈ ਕਿਲੋਮੀਟਰ ਤੱਕ ਲਾਈਨਾਂ ਨੇ ਜਿਹੜੀਆਂ ਇਹ ਦੋਵੇਂ ਸਾਈਡ ਦੇ ਉੱਪਰ ਲੱਗੀਆਂ ਹੋਈਆਂ ਨੇ। ਦੱਸ ਦਈਏ, ਚੰਡੀਗੜ੍ਹ ਮੁੱਖ ਮਾਰਗ ਦੇ ਉੱਪਰ ਪਿੰਡ ਕਲਸੇੜਾ ਦੇ ਨਜ਼ਦੀਕ ਇਹ ਜਿਹੜਾ ਸਾਈਨ ਬੋਰਡ ਡਿੱਗਿਆ, ਜਿਸ ਕਾਰਨ ਕਾਫੀ ਜ਼ਿਆਦਾ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਕਾਫੀ ਜ਼ਿਆਦਾ ਲੋਕ ਨੇ ਜਿਹੜੇ ਉਹਨਾਂ ਵਾਲੀ ਸਾਈਡ ਨੂੰ ਜਾਂਦੇ ਆ ਜਾਂ ਫਿਰ ਚੰਡੀਗੜ੍ਹ ਵਾਲੀ ਸਾਈਡ ਨੂੰ ਆਉਂਦੇ ਆ, ਤਾਂ ਇਹੀ ਰਸਤਾ ਜਿਹੜਾ ਉਹਨਾਂ ਦੇ ਵੱਲੋਂ ਵਰਤਿਆ ਜਾਂਦਾ, ਕਿਉਂਕਿ ਇੱਕ ਮੁੱਖ ਮਾਰਗ ਹੈ। ਤੇ ਤਸਵੀਰਾਂ ਦੇਖ ਸਕਦੇ ਹੋ, ਬੱਸਾਂ ਨੇ ਜਿਹੜੀਆਂ ਉਹ ਵੀ ਤੁਹਾਨੂੰ ਇਸ ਰਸਤੇ ਦੇ ਵਿੱਚ ਫਸੀਆਂ ਹੋਈਆਂ ਨਜ਼ਰ ਆ ਰਹੀਆਂ ਹੋਣਗੀਆਂ। ਦੱਸ ਦਈਏ ਕਿ ਬੀਤੀ ਰਾਤ ਆਈ ਤੇਜ਼ ਹਨੇਰੀ ਅਤੇ ਮੀਂਹ ਦੇ ਕਾਰਨ ਕਾਫੀ ਜ਼ਿਆਦਾ ਨੁਕਸਾਨ ਹੋਇਆ, ਜਿੱਥੇ ਕਈ ਥਾਵਾਂ ਦੇ ਉੱਪਰ ਖੰਭੇ ਡਿੱਗੇ ਨੇ, ਉੱਥੇ ਹੀ ਦਰਖਤਾਂ ਦੇ ਕਾਰਨ ਵੀ ਕਈ ਸੜਕਾਂ ਬਲੌਕ ਹੋਈਆਂ ਨੇ ਤੇ ਉਸੇ ਤਰ੍ਹਾਂ ਇਹ ਸਾਈਨ ਬੋਰਡ ਵੀ ਰੋਡ ਦੇ ਉੱਪਰ ਡਿੱਗ ਜਾਂਦਾ, ਜਿਸ ਕਾਰਨ ਰੋਡ ਪੂਰੀ ਤਰ੍ਹਾਂ ਬਲੌਕ ਹੋ ਜਾਂਦਾ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਦੋਨਾਂ ਸਾਈਡਾਂ ਦੇ ਉੱਪਰ ਲੰਮਾ ਜਿਹੜਾ ਜਾਮ ਆ ਉਹ ਲੱਗਿਆ ਹੋਇਆ ਨਜ਼ਰ ਆ ਰਿਹਾ ਹੋਏਗਾ। ਦੋਵਾਂ ਸਾਈਡਾਂ ਦੇ ਉੱਪਰ ਗੱਡੀਆਂ ਖੜੀਆਂ ਹੋਈਆਂ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਨੇ ਜਿਹੜੇ ਉਹ ਖੱਜਲ ਖੁਆਰ ਹੋ ਰਹੇ ਨੇ। ਉੱਥੇ ਹੀ ਇਸ ਮੌਕੇ ਜਦੋਂ ਯਾਤਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਵੀਰ ਜੀ, ਆਪਣਾ ਅੱਗੇ ਜਾਮ ਲੱਗਾ ਹੋਇਆ ਬੜਾ।
ਕਿਆ ਹੋਇਆ? ਗਿਰਿਆ ਕਿਆ ਅੱਗੇ?
ਅੱਗੇ ਬੈਰੀਕੇਡ ਗਿਰਿਆ ਹੋਇਆ।
ਤੇ ਆਇਆ ਨਹੀਂ ਕੋਈ ਚੱਕਣ?
ਕੋਈ ਚੱਕਰ ਨਹੀਂ ਆਇਆ ਜੀ।
ਕਿੰਨੀ ਦੇਰ ਤੋਂ ਖੜੇ ਰਹੇ?
ਅਸੀਂ ਘੰਟਾ ਹੋ ਗਿਆ ਵੀਰੇ ਖੜੇ ਨੂੰ।
ਠੀਕ ਹੈ, ਹੁਣ ਕਿੱਥੇ ਹੋਰ ਜਾਓਗੇ?
ਹੁਣ ਅੱਗੇ ਘੁੰਮ ਕੇ ਜਾਵਾਂਗੇ ਵੀਰੇ।
ਚੱਕਣਾ ਚਾਹੀਦਾ ਸੀ ਪ੍ਰਸ਼ਾਸਨ ਨੂੰ, ਆਉਣਾ ਚਾਹੀਦਾ ਸੀ।
ਹਾਂ, ਪ੍ਰਸ਼ਾਸਨ ਕੋਈ ਨਹੀਂ ਆਇਆ ਹੈਗਾ।
मुकेश कुमार जी, कितनी देर से खड़े हैं?
सर, आधा पौना घंटा तो हो ही गया।
क्या हुआ क्या यहाँ पे?
ये देखने तो यही लग रहा है कि वह टूटा हुआ है ट्रक से, ये माल बाग गाड़ियाँ जो आ रही हैं उनकी वजह से हो रहा है जो भी हो रहा है।
हम्म हम्म मेन रोड है, क्या मांग करते हैं?
सरकार को, हाँ, मेन हाईवे रोड है, काफी। मांग तो यही है, बस ये बड़े ट्रक जो आ रहे हैं इनसे थोड़ा सरकार को देखना चाहिए इनका।
और इसे जो इसे ठीक नहीं करना चाहिए?
ठीक भी करना चाहिए। अब जल्दी से जल्दी रोड क्लियर होना चाहिए, काफी लोगों को मुश्किलें हो रही है, बहुत ज्यादा दिक्कत हो रही है जी।
धन्यवाद। आप कहाँ से कहाँ जा रहे हैं?
मैं उतना ही आ रहा हूँ जी।
ਵੀਰ ਜੀ, ਆਪਣਾ ਅੱਗੇ ਜਾਮ।